ਹਾਏ ਪੀੜਾਂ ਵਾਲੇ ਬੱਦਲ ਗੱਜਦੇ, ਇਸ਼ਕ ਤੇਰੇ ਦੀ ਬਾਰਿਸ਼ ਲੱਭਦੇ। ਸੁੱਕ ਸੜ ਗਏ ਜਜ਼ਬਾਤ ਨੀ ਸਾਡੇ, ਫਰਿਆਦ ਸੁਣੀ ਨਾ ਰੱਬ ਡਾਢੇ। ਹਾਏ ਮੌਤ ਤੋਂ ਪਹਿਲਾਂ ਮਿਲ ਜਾਵੀਂ, ਮੈਂ ਬੰਬੀਹੇ ਦੀ ਪਿਆਸ ਬੁਝਾਵੀਂ। ਖਾਲੀ ਸਭ ਦੁਆਵਾਂ ਗਈਆਂ, ਦਿਲ ਮੇਰੇ ਦੀਆਂ ਦਿਲ ਵਿੱਚ ਰਹੀਆਂ। ਲੋਕਾਂ ਦੇ ਘਰ ਸਮੁੰਦਰ ਵਗਦਾ, ਤੇ ਸਾਡਾ ਘਰ ਮਾਰੂਥਲ ਲੱਗਦਾ। ਤੱਤੀਆਂ ਹਵਾਵਾਂ ਸਾੜਨ ਹਿਰਦੇ, ਕਿਸ ਕੰਮ ਬਰਫ਼ਾਂ ਤੇ ਮੀਂਹ ਗਿਰਦੇ। ਹਾਏ ਵੇਖ ਸਾਡਾ ਵੀ ਜਿਗਰਾ ਸੱਜਣਾ, ਅਮਨ ਸੌਖਾ ਨਹੀਂਓਂ ਸੁੱਕ ਕੇ ਵਗਣਾ। ਇਹ ਦੁਸ਼ਮਣ ਸਮਾਂ ਤੇ ਦੁਨੀਆ, ਇਸ਼ਕ ਹਰਾਵਣ ਲਈ ਵਿਉਂਤਾਂ ਬੁਣੀਆਂ। ਕੋਈ ਰੇਤ ਸੱਸੀ ਨੂੰ ਸਾੜ ਕਰੇ ਸਵਾਹ, ਕਿੱਧਰੇ ਸੋਹਣੀ ਨੂੰ ਡੋਬਣ ਲਈ ਬਣੇ ਚਨਾਹ, ਕਿੱਧਰੇ ਸੋਹਣੀ ਨੂੰ ਡੋਬਣ ਲਈ ਬਣੇ ਚਨਾਹ।